ਉੱਥੋਂ ਚੱਲਦੇ ਆ, ਇਸੇ ਰੋਡ ਰੋਡ ਜਾਂਦੇ ਆ। ਆਹ ਰੋਡ ਨਹੀਂ ਜਿਹੜਾ, ਸਾਨੂੰ ਅੱਜ ਤੋਂ 6-7 ਸਾਲ ਪੁਰਾਣੀ ਗੱਲ ਹੋਊਗੀ ਗੱਲ ਜੀ, ਨਾ 8 ਸਾਲ ਪੁਰਾਣੀ ਹੋਊਗੀ ਗੱਲ ਜੀ। ਸਾਨੂੰ ਇੱਥੋਂ ਪਾਣੀ ਨਹੀਂ ਮਿਲਿਆ। ਇਹ ਸੜਕ ਤੋਂ ਪਿੱਛੋਂ ਤੋਂ ਲੈ ਕੇ ਜਲ ਨਹੀਂ ਮਿਲਿਆ, ਪੀਣ ਨੂੰ ਪਾਣੀ ਨਹੀਂ ਮਿਲਿਆ, ਕਿਉਂਕਿ ਸਾਡੀ ਯਾਤਰਾ ਸੀ ਸਾਈਕਲ ਯਾਤਰਾ, ਥੋੜੇ ਥੱਕ ਜਾਂਦਾ ਬੰਦਾ। ਤੁਰੇ ਗਏ, ਤੁਰੇ ਗਏ, ਇਸ ਮੰਦਿਰ ਦੇ ਕੋਲ ਜਿਹੜਾ ਬਾਹਰ ਮੰਦਿਰ ਬਣਿਆ ਹੈ, ਇਹ ਛੋਟਾ ਜਿਹਾ ਮੰਦਿਰ ਸੀ, ਇਹਦੇ ਵਿੱਚ ਇੱਕ ਟੱਲ ਲੱਗਿਆ ਸੀ, ਇੱਕ ਜੋਤ ਸੀ, ਉਹ ਵੀ ਟੇਢੀ ਜਿਹੀ ਪਈ ਸੀ, ਫੋਟੋ ਤਾਂ ਹੈ ਹੀ ਨਹੀਂ ਸੀ ਕੋਈ। ਅਰਜ਼ ਕੀਤੀ ਬਾਪੂ ਰਾਮ ਥਮਨ ਜੀ ਅੱਗੇ, ਮਾਤਾ ਕਾਲੀ, ਮਾਤਾ ਨੈਣਾ ਦੇਵੀ ਅੱਗੇ, ਨੈਣਾ ਦੇਵੀ ਦੀ ਯਾਤਰਾ ਕਰਦੇ ਹੁੰਦੇ ਅਸੀਂ, ਕਿ ਤੂੰ ਕੀ ਹੈ, ਮੈਨੂੰ ਤਾਂ ਨਹੀਂ ਪਤਾ ਕਿਹਦਾ ਮੰਦਿਰ ਹੈ, ਕੌਣ ਹੈ, ਤੇਰਾ ਟੱਲ ਖੜਕਾ ਚੱਲਿਆ ਤਾਂ ਮੈਨੂੰ ਇੱਥੋਂ ਪਾਣੀ ਤਾਂ ਮਿਲੇ। ਪਾਣੀ ਤਾਂ ਮਿਲ ਗਿਆ। ਮਹਾਮਾਈ ਨੇ ਐਂ ਸੁਣੀ ਜਿਵੇਂ ਕੋਲੇ ਹੀ ਖੜੀ ਸੀ। ਜੈਕਾਰਾ ਕਾਲਕਾ ਮਾਈ ਦਾ। ਇਹ ਮਾਤਾ ਦੇ ਮੰਦਿਰ 'ਚ ਬਹੁਤ ਪਾਵਰ ਹੈ, ਹੈ ਜ਼ਰੂਰ ਛੋਟਾ ਮੰਦਿਰ। ਪਹਿਲੀ ਗੱਲ ਛੋਟਾ ਤੇ ਵੱਡਾ ਨਹੀਂ ਹੁੰਦਾ। ਜੇ ਦੇਖੀਏ ਤਾਂ ਜਿਹੜੀ ਗੁਫਾ ਦੇ ਵਿੱਚ ਬੈਠੀ ਉਹ ਵੀ ਛੋਟੀ ਜਿਹੀ ਗੁਫਾ ਹੈ। ਜੇ ਦਿਲ ਵੇਖੀਏ ਉਹ ਵੀ ਐਡਾ ਕੀ ਹੁੰਦਾ, ਉਹਦੇ ਵਿੱਚ ਇੰਨੇ ਲੋਕ ਰਹਿ ਸਕਦੇ ਆ, ਰੱਬ ਰਹਿ ਸਕਦਾ, ਤੇ ਮੰਦਿਰ ਛੋਟਾ ਵੱਡਾ ਨਹੀਂ ਹੁੰਦਾ, ਮੰਦਿਰ ਮੰਦਿਰ ਹੀ ਹੈ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਅਸੀਂ ਅਰਜ਼ ਕੀਤੀ, ਇਸ ਪਰਿਵਾਰ ਨਾਲ ਸਾਡਾ ਕੋਈ ਲਿੰਕ ਨਹੀਂ ਸੀ, ਜਿਸ ਪਰਿਵਾਰ ਦੇ ਵਿੱਚ ਅਸੀਂ ਭੰਡਾਰਾ ਕਰੀ ਜਾਂਦੇ ਹਾਂ, ਕੋਈ ਲਿੰਕ ਨਹੀਂ ਸੀ, ਨਾ ਹੀ ਜਾਣ ਤੇ ਪਛਾਣ ਸੀ। ਮਾਤਾ ਅੱਗੇ ਅਰਜ਼ ਕੀਤੀ, ਹੇ ਮਾਂ ਜੋਤਾਂ ਵਾਲੀਏ, ਜੇ ਹੈਗੀ ਆ, ਅੱਗੇ ਤੋਂ ਇਸ ਪਿੰਡ ਦੇ ਵਿੱਚ ਜਲ ਪਾਣੀ ਤੇ ਲੰਗਰ ਮਿਲਣਾ ਚਾਹੀਦਾ ਹੈ। ਵਾਕਈ ਮੈਂ ਮੰਨੂਗਾ ਕੋਈ ਨੈਣਾ ਦੇਵੀ ਹੈਗੀ ਆ। ਜੈਕਾਰਾ ਨੈਣਾ ਦੇਵੀ ਮਾਂ। ਆਹ ਬੰਦੇ ਗਵਾਹ, ਬੱਬੀ ਵਾ ਤੇ ਇੱਕ ਆ ਗਿਆਨੀ ਜੀ, ਹੋਰ ਵੀ ਸੀ, ਕਿੰਨੇ ਜਾਣੇ ਸੀ ਆਪਾਂ? 11-12 ਜਾਣੇ ਸੀ ਨਾ। ਹਾਂਜੀ, ਹਾਂ, ਗੱਗੀ ਮਾਨ ਵੀ ਸੀ, ਉਹ ਉਸ ਵਕਤ ਨਹੀਂ ਹੈਗਾ ਸੀ, ਪਰ ਉਦੋਂ ਤਾਂ ਜੁੜੇ ਹੀ ਨਹੀਂ ਨਾ, ਉਦੋਂ ਤਾਂ ਜੁੜੇ ਹੀ ਨਹੀਂ ਸੀ। ਹਾਂਜੀ, ਤੇ ਸਾਡੇ ਤੇ ਇਹੋ ਜਿਹੀ ਕਿਰਪਾ ਕਰੀ ਮਾਤਾ ਰਾਣੀ ਨੇ, ਅੱਜ ਵੇਖੋ ਮੇਲਾ ਲੱਗਿਆ ਪਿਆ। ਉਹੀ ਮੰਦਿਰ ਹੈ, ਉਹੀ ਪਰਿਵਾਰ ਹੈ, ਸਾਨੂੰ ਜੋੜਨ ਵਾਲਾ ਬਾਬਾ ਭਾਣਾ ਰਾਮ ਥਮਨ ਦਾ ਚੇਲਾ ਹੋਇਆ, ਇਹ ਬਾਬੇ ਭਾਣੇ ਦੀ ਔਲਾਦ ਹੈ। ਤੇ ਸਾਡਾ ਸਾਰਿਆਂ ਦਾ ਗੁਰੂ ਬਾਪੂ ਰਾਮ ਥਮਨ ਜੀ ਹੈ, ਜਿਨ੍ਹਾਂ ਨੇ ਅੱਜ 40 ਸਾਲ ਦਾ ਮੰਦਿਰ ਬਣਿਆ ਹੋਇਆ, 50 ਸਾਲ ਦਾ ਕਿੰਨਾ ਹੋਊਗਾ ਨਾ ਲਗਭਗ ਬਾਬਾ ਜੀ ਉਮਰ ਕਿੰਨੀ ਇਸ ਮੰਦਿਰ ਨੂੰ ਕਿੰਨਾ ਟਾਈਮ ਹੋ ਗਿਆ? 50-60 ਸਾਲ ਹੋ ਗਏ ਮੰਦਿਰ ਬਣੇ ਨੂੰ, ਤੇ ਜਗਰਾਤਾ ਪਹਿਲਾ। ਤਾੜੀ ਤਾਂ ਮਾਰੋ ਨਾ।
ਤੇ ਜਗਰਾਤਾ ਕੌਣ ਕਰਾ ਰਿਹਾ ਹੈ? ਅਸੀਂ ਨਹੀਂ ਕੋਈ ਕਰਾ ਰਹੇ, ਤੁਸੀਂ ਨਹੀਂ ਕਰਾ ਰਹੇ, ਆ ਸਾਫੇ ਦੀ ਦੇਣ ਹੈ। ਇਹਨੂੰ ਕੋਈ ਨਹੀਂ ਜਾਣਦਾ ਇੱਥੇ, ਨਹੀਂ ਪਤਾ। ਹੁਣ ਲੰਮਾ ਸਟੋਰੀ ਫਿਰ ਵੱਡੀ ਹੋ ਜਾਊਗੀ, ਕਹਿਣਗੇ ਬਾਬਾ ਦਾ ਛੱਡਦੇ ਹੀ ਨਹੀਂ। ਇਸ ਬਾਪੂ ਅੱਗੇ ਅਰਜ਼ ਕਰਕੇ ਤੁਰਦੇ ਆ, ਜਿੱਧਰ ਵੀ ਜਾਂਦੇ ਆ ਸਾਨੂੰ ਕਦੇ ਹਾਰ ਨਹੀਂ ਮਿਲੀ। ਮਾਤਾ ਦਾ ਮੰਦਿਰ ਤਾਂ ਬਹੁਤ ਪੁਰਾਣਾ ਹੈ। ਜਿਵੇਂ ਕੋਈ ਗੱਡੀ ਪੁਰਾਣੀ ਹੋਵੇ, ਜੇ ਮਿਸਤਰੀ ਚੰਗਾ ਮਿਲ ਜੇ ਤਾਂ ਚੰਗੀ ਤਰ੍ਹਾਂ ਰਿਪੇਅਰ ਕਰਕੇ ਚਲਾ ਦਿੰਦਾ, ਮੁੜ ਕੇ ਖਰਾਬ ਹੀ ਨਹੀਂ ਹੁੰਦੀ। ਇਹ ਉਹ ਮਿਸਤਰੀ ਆ ਬਾਪੂ ਰਾਮ ਥਮਨ ਜੀ, ਜਿਨ੍ਹਾਂ ਨੇ ਅੱਜ ਮੂਰਤੀ ਵੀ ਲੱਗੀ ਪਈ ਆ, ਸਾਰਾ ਕੁਝ ਹੋਇਆ, ਬਹੁਤ ਕੁਝ ਹੋ ਗਿਆ ਇਸ ਮੰਦਿਰ ਦੇ ਵਿੱਚ। ਮੂਰਤੀ ਜਿਨ੍ਹਾਂ ਨੇ ਲਾਈ ਆ ਉਹਨਾਂ ਦਾ ਵੀ ਬਹੁਤ ਵੱਡਾ ਕੰਮ ਹੋਇਆ। ਮਾਤਾ ਰਾਣੀ ਉਹਨਾਂ ਨੂੰ ਵੀ ਚੜ੍ਹਾਈਆਂ ਬਖਸ਼ੇ, ਮਹਾਮਾਈ ਸਭ ਦੇ ਬੇੜੇ ਪਾਰ ਕਰੇ। ਖਿਮਾ ਦਾ ਜਾਚਕ ਆ, ਵੱਧ ਘੱਟ ਬੋਲਿਆ ਗਿਆ ਹੋਇਆ, ਲਾਈਵ ਚੱਲੀ ਜਾਂਦਾ। ਕੋਈ ਵੀ ਅੱਖਰ ਕਿਸੇ ਦੇ ਦਿਲ ਨੂੰ ਲੱਗਿਆ ਹੋਵੇ ਤਾਂ ਮੈਂ ਜਮਾ ਨੀਵਾਂ ਹੋ ਕੇ, ਧਰਤੀ ਤੋਂ ਵੀ ਨੀਵਾਂ ਹੋ ਕੇ ਮਾਫੀ ਮੰਗਦਾ। ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਦੋ ਚਾਰ ਬੋਲ ਸੁਣੇ। ਜੇ ਅਮਲ ਕਰੋਗੇ, ਵਿਸ਼ਵਾਸ ਕਰੋਗੇ, ਤੁਹਾਡੇ ਅੰਦਰ ਹੀ ਹੈ ਸਭ ਕੁਝ। ਧੰਨੇ ਜੱਟ ਨੇ ਵੀ ਅੰਦਰੋਂ ਹੀ ਪਾਇਆ ਤਾਂ ਤੁਹਾਨੂੰ ਵੀ ਅੰਦਰੋਂ ਹੀ ਮਿਲੂਗਾ। ਇੱਕ ਪੱਥਰ ਚੋਂ ਅੱਡਾ ਨਿਕਲ ਆਇਆ ਤਾਂ ਕਿੰਨੀਆਂ ਹੀ ਮੂਰਤੀਆਂ। ਵਿਸ਼ਵਾਸ ਦੀ ਖੇਡ ਹੈ। ਜੈਕਾਰਾ ਬਾਪੂ ਰਾਮ ਥਮਨ ਦਾ। ਮੂਰਤੀ ਦੀ ਪੂਜਾ ਕਹਿੰਦੇ ਹੋਣੀ ਨਹੀਂ ਚਾਹੀਦੀ, ਉਹ ਨਹੀਂ। ਧੰਨੇ ਜੱਟ ਦੀ ਬਾਣੀ ਵੀ ਹੈ ਤੇ ਧੰਨੇ ਜੱਟ ਨੇ ਪਾਇਆ ਵੀ ਪੱਥਰ ਚੋਂ ਹੀ ਹੈ ਤੇ ਉਸੇ ਪੱਥਰ ਦੀ ਮੂਰਤੀ ਬਣਦੀ ਹੈ। ਚਲੋ ਮੂਰਤੀਕਾਰ ਨੇ ਥੋੜੀ ਬਹੁਤੀ ਸ਼ਕਲ ਬਣਾਤੀ, ਐਵੇਂ ਦੀ ਕਾਲਕਾ ਦੁਰਗਾ ਹੋਊਗੀ, ਭਾਵੇਂ ਨਹੀਂ ਵੀ, ਤੁਹਾਡਾ ਯਕੀਨ ਹੈ ਨਾ, ਵਿਸ਼ਵਾਸ ਹੈ, ਤੇਰੇ ਵਿੱਚੋਂ ਮੈਂ ਦਿਸੂੰਗਾ ਤੇ ਮੇਰੇ ਵਿੱਚੋਂ ਤੂੰ ਦਿਸੇਗਾ। ਉੱਥੇ ਰੱਬ ਸੁਣ ਲੈਂਦਾ ਵੀ ਗੱਲ ਬਣ ਗਈ। ਜੈਕਾਰਾ ਸ਼ੇਰਾਂ ਵਾਲੀ ਦਾ। ਹੁਣ ਤਾੜੀ ਤਾਂ ਮਾਰਨੀ ਨਹੀਂ ਨਾ ਆਪਾਂ, ਆਦਤ ਆਪਾਂ ਨੂੰ ਕਹੇ ਬਗੈਰ ਤਾਂ ਮਾਂ ਦੁੱਧ ਨਹੀਂ ਦਿੰਦੀ ਤੇ ਕਹੇ ਬਗੈਰ ਤਾੜੀ ਕਿੱਥੋਂ ਮਾਰ ਦੋਗੇ? ਜੈਕਾਰਾ ਸ਼ੇਰਾਂ ਵਾਲੀ ਦਾ। ਲਓ ਜੀ, ਫੇਰ ਉਵੇਂ ਹੀ, ਉਹੀ ਆਵਾਜ਼, ਉਹੀ ਅੰਦਾਜ਼। ਟਾਈਮ ਜ਼ਿਆਦਾ ਲੈ ਗਿਆ, ਮੈਂ ਸੌਰੀ ਫੀਲ ਕਰਦਾ, ਪਰ ਮੇਰੇ ਮਨ 'ਚ ਸੀ ਗੱਲਾਂ ਇਹ ਕਹਿਣੀਆਂ ਬਣਦੀਆਂ ਸੀ। ਮੈਨੂੰ ਇੰਨਾ ਕੁਛ ਮਿਲਿਆ ਇੱਥੋਂ, ਅਸੀਂ ਆ ਜੁੜੇ ਹਾਂ ਅੱਜ, ਐਡਾ ਵੱਡਾ ਜਗਰਾਤਾ ਹੋਇਆ। ਬਾਪੂ ਰਾਮ ਥਮਨ ਜੀ, ਮਾਤਾ ਸਾਡੀ ਪੂਰਨ ਦੇਵੀ ਗੱਦੀ ਵਾਲੀ ਮਾਈ, ਇੱਧਰ ਵੀ ਪੂਰਨ ਦੇਵੀ ਹੈ। ਪੂਰਨ ਦੇਵੀ ਨੇ ਪਾਕਿਸਤਾਨ ਚੋਂ ਇੱਟ ਲਿਆ ਕੇ ਲਾਈ ਹੈ। ਇਹਨਾਂ ਦੀ ਦਾਦੀ ਸੀ ਤੁਹਾਡੀ ਬਾਬਾ ਜੀ, ਇਸ ਬਾਬਾ ਜੀ ਦੀ ਦਾਦੀ ਸੀ। ਇਸ ਬਾਬੇ ਦੀ ਦਾਦੀ ਦਾ ਨਾਮ ਵੀ ਪੂਰਨ ਦੇਵੀ ਹੈ, ਜਿਹੜਾ ਆਹ ਮੰਦਿਰ ਬਣਿਆ। ਤੇ ਮੇਰੀ ਦਾਦੀ ਦਾ ਨਾਮ ਵੀ ਪੂਰਨ ਦੇਵੀ ਹੈ, ਰਾਮ ਥਮਨ ਦਾ ਮੰਦਿਰ। ਜੈਕਾਰਾ ਲਾ ਦਿਓ ਹੁਣ ਇੱਕ। ਲਓ ਜੀ, ਖਿਮਾ ਦੇ ਜਾਚਕ ਆਂ, ਵੱਧ ਘੱਟ ਬੋਲ ਕੇ ਆਵਾਂਗੇ। ਬੂਟਾ ਜੀ ਵੀ ਲਾਉਣੇ ਆ, ਜੇ ਇਹ ਵੀ ਸੋਚਦੇ ਆ, ਇਹ ਰੱਜਦੇ ਰੁੱਝਦੇ ਨਹੀਂ।
ਮੈਨੂੰ ਪਤਾ ਹਜੇ ਤਾਂ ਤਾਰਾ ਰਾਣੀ ਵੀ ਆਉਣੀ ਆ। ਤੇ ਆ ਲਓ, ਮੈਕ ਲਓ। ਜੈਕਾਰਾ ਸ਼ੇਰਾਂ ਵਾਲੀ ਦਾ, ਜੈਕਾਰਾ ਕਾਲਕਾ ਮਾਈ ਦਾ। ਇਹ ਮੈਕ ਹੈਗਾ ਹੀ ਇਹੋ ਜਿਹਾ ਹੈ, ਇਹ ਜਦੋਂ ਫੜ ਲਈਏ ਦੇਣ ਨੂੰ ਜੀ ਨਹੀਂ ਕਰਦਾ। ਦੂਸਰਾ ਤਾਂ ਵਿਆਹ ਵਰਗਾ ਲੱਗਦਾ ਜਦੋਂ ਐ ਜੇ ਵੇਂਹਦਾ, ਐ ਜੇ ਵੇਂਹਦਾ। ਜਿਹਦੇ ਹੱਥ 'ਚ ਆ ਉਹਨੂੰ ਐ ਹੁੰਦਾ ਮੇਰੇ ਤੋਂ ਕੋਈ ਖੋਹਵੇ ਨਾ। ਪਰ ਇਹ ਮੈਕ ਦੀ ਇੱਜ਼ਤ ਕਰੋਗੇ ਤਾਂ ਤਾਂ ਹੱਥ ਜਾਊ, ਨਹੀਂ ਤਾਂ ਇਹ ਵੀ ਹੱਥ ਚੋਂ ਚਲਾ ਜਾਂਦਾ ਹੈ। ਜੈਕਾਰਾ ਮੈਕ ਵਾਲਿਆਂ ਦਾ, ਜੈਕਾਰਾ ਸਾਡੇ ਸਾਊਂਡ ਵਾਲੇ ਵੀਰਾਂ ਦਾ, ਜੈਕਾਰਾ ਸਾਡੇ ਮਜੀਸ਼ੀਅਨ ਵੀਰਾਂ ਦਾ, ਜੈਕਾਰਾ ਸਾਡੇ ਢਿੱਲੋਂ ਸਾਹਿਬ ਦਾ ਜਿਹਨੇ ਐਡੀ ਵੱਡੀ ਮਹਿਫਲ ਕਰਵਾ ਦਿੱਤੀ। ਜੈਕਾਰਾ ਬਾਪੂ ਰਾਮ ਸਮਝ ਜੀ ਦਾ। ਬੋਲ ਸੱਚੇ ਦਰਬਾਰ ਕੀ ਸਦਾ ਹੀ ਜੈ। ਹਲੋ ਜੀ, ਹੁਣ ਉਹ ਕਾਹਲਾ ਕਿ ਕਾਲਕਾ ਦੀ ਝਾਕੀ ਦਿਖਾਵਾਂ, ਉਹ ਕਾਹਲਾ ਹੀ ਹੈ ਮੈਂ ਕੁਛ ਦਿਖਾਵਾਂ, ਉਹ ਬਾਪੂ ਜੀ ਹੈਗੇ ਆ, ਲਓ। ਆਏ ਹਾਏ ਹਾਏ।
ਇੱਕ ਤਾੜੀ ਲਾ ਦੇ।